ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਹੈਗਾ Goodlookreepsboutique ਦੇ ਨਾਮ ਤੇ, ਉੱਥੇ ਜਾ ਕੇ ਤੁਸੀਂ ਪੇਜ ਨੂੰ ਫੋਲੋ ਕਰ ਸਕਦੇ ਹੋਗੇ। ਉਹ 'ਤੇ ਆਪਣਾ ਸਟਿਚ ਕੀਤੇ ਹੋਏ ਡੰਮੀ ਤੇ ਰੀਲਸ ਵਗੈਰਾ ਪਾਈਆਂ ਹੁੰਦੀਆਂ ਨੇ, ਉੱਥੇ ਜਾ ਕੇ ਤੁਸੀਂ ਆਪਣਾ ਵਰਕ ਵੀ ਚੈੱਕ ਕਰ ਸਕਦੇ ਹੋ। ਫਿਨਿਸ਼ਿੰਗ, ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ, ਕੋਈ ਵੀ ਤੁਹਾਡੀ ਚੋਇਸ ਹੈਗੀ, ਆਪਣੀ ਚੋਇਸ ਅਨੁਸਾਰ ਤੁਸੀਂ ਸਾਡੇ ਤੋਂ ਸੂਟ ਰੈਡੀ ਕਰਵਾ ਸਕਦੇ ਹੋਗੇ। ਕੋਈ ਵੀ ਤੁਸੀਂ ਫੁਲਕਾਰੀ ਬਾਗ ਰੈਡੀ ਕਰਵਾਉਣਾ ਹੈਗਾ ਤਾਂ ਤੁਸੀਂ ਤਾਂ ਵੀ ਕਰਵਾ ਸਕਦੇ ਹੋ ਆਪਣੇ ਕੋਲੋਂ। ਜਿਹੜੇ ਅੱਜ ਤੁਹਾਨੂੰ ਅਸੀਂ ਸੂਟ ਦਿਖਾਉਣ ਜਾ ਰਹੇ ਹਾਂਗੇ, ਇਹ ਹੈਗੇ ਨੇ ਰੀਵਾ ਬ੍ਰਾਂਡ ਦੇ। ਕਾਟਨ ਦਾ ਸਟੱਫ ਹੈਗਾ, ਵਿਦਆਊਟ ਲਾਈਨਿੰਗ ਇਹ ਸਟਿਚ ਹੋਊਗਾ, ਇਹਨਾਂ ਤੇ ਕੋਈ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ। ਤੇ ਰੀਵਾ ਬ੍ਰਾਂਡ ਦਾ ਇਹ ਸਟੱਫ ਹੈਗਾ, ਕਾਟਨ ਸ਼ਿਮਰ ਹੈਗੀ, ਇਹਦੇ ਵਿੱਚ ਥੋੜ੍ਹੀ ਥੋੜ੍ਹੀ ਸ਼ਾਈਨ ਹੈਗੀ, ਨਿਊ ਸਟੱਫ ਆਇਆ ਹੈਗਾ। ਆਪਾਂ ਕੋਈ ਵੀ ਸਟੱਫ ਲੈ ਕੇ ਆਉਣਾ, ਲੇਟੈਸਟ ਲੈ ਕੇ ਆਉਣਾ ਗੇ ਵੀ ਤੁਹਾਨੂੰ ਕੋਈ ਨਵੀਂ ਚੀਜ਼ ਦਿੱਤੀ ਜਾਵੇ, ਨਵੇਂ ਪ੍ਰਿੰਟ ਦਿੱਤੇ ਜਾਣ ਅਲੱਗ ਜੇ, ਅਲੱਗ ਤੋਂ ਹਟ ਕੇ, ਹੈ ਨਾ ਜੀ। ਚਲੋ ਵੀ ਹਰ ਇੱਕ ਦੀ ਚੋਇਸ ਹੁੰਦੀ ਹੈ ਵੀ ਅਸੀਂ ਅਲੱਗ ਤੋਂ ਪ੍ਰਿੰਟ ਵੀਅਰ ਕਰੀਏ, ਤਾਂ ਕਰਕੇ ਆਪਾਂ ਅਲੱਗ ਤੋਂ ਨਵੀਆਂ ਚੀਜ਼ਾਂ, ਨਵੇਂ ਸਟਾਈਲ ਦੇ ਸੂਟ ਲੈ ਕੇ ਆਉਂਦੇ ਆਂਗੇ। ਤੇ ਆਪਣੇ ਵਰਕ ਵੀ ਕੀਤੇ ਰੈਡੀ ਨੇ ਪਏ ਨੇਗੇ, ਉਹ ਵੀ ਆਪਾਂ ਤੁਹਾਡੇ ਤੋਂ ਵੀ ਤੁਹਾਨੂੰ ਵੀਡੀਓ ਬਣਾ ਕੇ ਪਾਵਾਂਗੇ, ਜਿਹੜੇ ਆਪਣੇ ਵਰਕ ਕੀਤੇ ਪਏ ਨੇ, ਵਿਦ ਦੁਪੱਟਾ ਰੈਡੀ ਨੇਗੇ। ਜਿਹੜਾ ਇਹ ਫਸਟ ਸੂਟ ਹੈਗਾ, ਇਹ ਹੈਗਾ ਗਾ ਰੈੱਡ ਕਲਰ ਦਾ। ਇਹਦੇ ਨਾਲ ਦਾ ਆਪਾਂ ਇੱਕ ਸੂਟ ਵਰਕ ਵੀ ਕਰਨਾ ਦਿੱਤਾ ਹੋਇਆ ਹੈਗਾ, ਜਦੋਂ ਉਹ ਆ ਗਿਆ ਆਪਾਂ ਤੁਹਾਨੂੰ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ ਤੁਹਾਡੇ ਨਾਲ ਜੀ। ਇਹ ਰੈੱਡ ਕਲਰ ਦਾ ਹੈਗਾ, ਰੀਵਾ ਬ੍ਰਾਂਡ ਦਾ ਇਹ ਸਟੱਫ ਹੈਗਾ, ਤੁਸੀਂ ਦੇਖ ਲਓ ਸਾਰਿਆਂ ਤੇ ਸਟੈਂਪ ਲੱਗੀ ਹੋਈ ਆ। ਜੋ ਤੁਹਾਨੂੰ ਵੀਡੀਓ 'ਚ ਦਿਖਾ ਰਹੇ ਹਾਂਗੇ ਉਹੀ ਤੁਹਾਡੇ ਘਰ ਤੱਕ ਪਹੁੰਚਾਇਆ ਜਾਊਗਾ, ਇਹ ਨਹੀਂ ਹੈਗਾ ਤੁਹਾਨੂੰ ਕੁਝ ਵੀ ਗਲਤ ਦਿੱਤਾ ਜਾਊਗਾ, ਠੀਕ ਹੈ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਆਪਣੇ ਆਰਡਰ ਫਾਸਟਲੀ ਦਿਆ ਕਰੋ। ਜਦ ਤੱਕ ਤੁਸੀਂ ਮੈਨੂੰ ਸਕਰੀਨਸ਼ਾਟ ਭੇਜਦੇ ਹੋ, ਕਈ ਵਾਰ ਉਹ ਸੂਟ ਨਹੀਂ ਹੁੰਦੇ, ਸੇਲ ਹੋ ਚੁੱਕੇ ਹੁੰਦੇ ਨੇ। ਇਹ ਹੈਗਾ ਜੀ ਇਹਦਾ ਦੂਜਾ ਕਲਰ, ਬਹੁਤ ਪਿਆਰੇ ਕਲਰ ਨੇਗੇ। ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਹੈਗਾ। ਵਿਦਆਊਟ ਲਾਈਨਿੰਗ ਇਹ ਸਟਿਚ ਹੋਣਗੇ, ਇਹਨਾਂ ਨਾਲ ਦੁਪੱਟਾ ਵਗੈਰਾ ਦੁਪੱਟਾ ਕੁਛ ਵੀ ਨਹੀਂ ਹੈਗਾ। ਜੇ ਤੁਸੀਂ ਕਹੋਗੇ ਆਪਾਂ ਨੂੰ WhatsApp ਤੇ ਵੀ ਨਾਲ ਦੁਪੱਟਾ ਡਾਈ ਕਰਕੇ ਨਾਲ ਲੈਸ ਲਗਾ ਕੇ ਭੇਜੋ ਤਾਂ ਆਪਾਂ ਭੇਜਾਂਗੇ। ਤੇ ਤੀਜਾ ਰੰਗ ਹੈਗਾ ਇਹਦੇ ਵਿੱਚ ਫਰੋਜ਼ੀ, ਤੁਸੀਂ ਕਲਰ ਦੇਖੋ। ਰੂਟੀਨ ਵੀਅਰ ਦੇ ਵਿੱਚ ਤੁਸੀਂ ਕਿਤੇ ਵੀ ਜਾਣਾ ਆਉਣਾ ਹੈਗਾ, ਤੁਸੀਂ ਇਹ ਸੂਟ ਪਹਿਨ ਸਕਦੇ ਹੋਗੇ। ਸਾਰੇ ਸੋਬਰ ਤੇ ਗਰਮੀ ਵਾਲੀ ਕੁਆਲਿਟੀ ਹੈਗੀ ਤੇ ਤੁਸੀਂ ਜਿੱਦਾਂ ਮਰਜ਼ੀ ਪਾ ਕੇ ਜਾ ਸਕਦੇ ਹੋਗੇ। ਸਟਿਚਿੰਗ ਅਵੇਲੇਬਲ ਹੈਗੀ ਹੈ, ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ। ਕਲਰ ਦੇਖੋ ਸਾਰੇ ਬਹੁਤ ਜ਼ਿਆਦਾ ਸੋਹਣੇ ਨੇਗੇ। ਤੇ ਇਹ ਹੈਗਾ ਜੀ ਚੌਥਾ ਪ੍ਰਿੰਟ, ਪਿੰਕ ਕਲਰ ਹੈਗਾ, ਪਿੰਕ ਜਿਹਾ।
ਤੇ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਵਿੱਚ ਹਲਕੀ ਹਲਕੀ ਜਿਹੀ ਸ਼ਾਈਨ ਹੈ, ਬਿਲਕੁਲ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਕੋਈ ਕੱਪੜਾ ਸ਼ਰਿੰਕ ਨਹੀਂ ਹੁੰਦਾ। ਇਹਨੂੰ ਵਾਸ਼ ਕਰਕੇ ਤੁਸੀਂ ਰੈਡੀ ਕਰਵਾਓ, ਸਟਿਚ ਕਰਵਾਓ, ਵਿਦਆਊਟ ਵਾਸ਼ ਨਾ ਕਰਵਾਇਓ, ਕਿਉਂਕਿ ਜਿੰਨੀ ਸ਼ਰਿੰਕੇਜ ਹੋਣੀ ਹੁੰਦੀ ਹੈਗੀ ਉਹ ਸੂਟ ਦੀ ਹੋ ਜਾਂਦੀ ਹੈਗੀ। ਜੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋਗੇ ਕੋਈ ਪੈਚ ਲੱਗ ਕੇ ਤੇ ਤਾਂ ਤੁਸੀਂ ਉਵੇਂ ਵੀ ਵੀਅਰ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਇਹ ਹੈਗਾ ਜੀ ਇਹਦਾ ਅਗਲਾ ਕਲਰ। ਇਹ ਥੋੜ੍ਹਾ ਜਿਹਾ ਡਾਰਕ ਫਰੋਜ਼ੀ ਹੈਗਾ, ਪਹਿਲਾਂ ਵਾਲਾ ਲਾਈਟ ਸੀਗਾ। ਦੇਖੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਕਿ ਤੁਹਾਨੂੰ ਸਾਰਾ ਸਟੱਫ ਜੋ ਵੀ ਅਸੀਂ ਬਹੁਤ ਸਾਰੇ ਡਿਜ਼ਾਈਨ ਨੇਗੇ, ਬਟਨ ਵਗੈਰਾ, ਲੇਸਿਸ ਵਗੈਰਾ ਲਗਾ ਕੇ ਤੁਸੀਂ ਇਹਨਾਂ ਨੂੰ ਬਹੁਤ ਜ਼ਿਆਦਾ ਸੋਹਣੇ ਸਟਿਚ ਕਰਵਾ ਸਕਦੇ ਹੋ। ਦੇਖੋ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣੇ ਨੇ, ਹਾਈਲਾਈਟ ਕਰਵਾ ਸਕਦੇ ਹੋਗੇ। ਜਿੱਦਾਂ ਵੀ ਤੁਸੀਂ ਆਪਣੀ ਚੁਆਇਸ ਅਨੁਸਾਰ ਪਹਿਨਣਾ ਚਾਹੁੰਦੇ ਹੋਗੇ, ਉੱਦਾਂ ਪਹਿਨ ਸਕਦੇ ਹੋਗੇ। ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣਾ WhatsApp number ਨੀਚੇ ਮੈਂਸ਼ਨ ਕੀਤਾ ਹੁੰਦਾ ਹੈਗਾ, ਤਾਂ ਤੁਸੀਂ ਉਹ 'ਤੇ ਸਕਰੀਨਸ਼ਾਟ ਭੇਜ ਸਕਦੇ ਹੋਗੇ ਤੇ ਆਪਣਾ ਸੂਟ ਰਖਵਾ ਸਕਦੇ ਹੋਗੇ ਪੇਮੈਂਟ ਕਰਕੇ। ਤੇ ਇਹਨਾਂ ਦੀ ਜਿਹੜੀ ਕੋਸਟ ਹੈਗੀ, ਜਿਹੜਾ ਪ੍ਰਾਈਸ ਹੈਗੀ, ਉਹ ਤੁਸੀਂ WhatsApp 'ਤੇ ਪੁੱਛ ਲਿਆ ਕਰੋ ਜੀ, WhatsApp 'ਤੇ ਆਪਾਂ ਦੱਸ ਦਿਆਂਗੇ। ਤੇ ਇਹ ਠੀਕ ਰੇਂਜ ਦੇ ਵਿੱਚ ਸੂਟ ਨੇਗੇ, ਜ਼ਿਆਦਾ ਕੋਸਟਲੀ ਨਹੀਂ ਹੈਗੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਜੇ ਮੇਰੇ ਚੈਨਲ ਤੇ ਨਵੇਂ ਹੋਗੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਨੈਕਸਟ ਵੀਡੀਓ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ। ਧੰਨਵਾਦ ਜੀ, ਬਾਏ ਬਾਏ।